ਵੇਖੋ ਜਿਹੜੀ ਗन्ने ਦੇ ਸਬਸਿਡੀ ਮਿਲਦੀ ਕਿਸਾਨਾਂ ਨੂੰ 65 ਰੁਪਏ 50 ਪੈਸੇ ਉਹਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮਿਲਾਂ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ 15 20 ਦਿਨ ਹੋ ਗਿਆ ਅਸੀਂ ਸ਼ੈਰੀ ਕਲਸੀ ਜੀ ਨੂੰ ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਆ ਤੇ ਵਾਈਸ ਪ੍ਰਧਾਨ ਵੀ ਆ ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ ਉੱਥੇ ਵੀ ਸਾਰੇ ਮਿੱਡੀਆਂ ਦੀ ਗੱਲ ਕਰ ਲੈ ਵੀ ਜਿਹੜੀ ਸਾਡੀ ਗੰਨੇ ਦੀ ਸਬਸਿਡੀ ਆ ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ ਕਿਉਂਕਿ ਮਗਰੋਂ ਜਮੀਨਾ ਠੇਕੇ ਤੇ ਲੈ ਕੇ ਵਾਈਆਂ ਸਾਨੂੰ ਇਹੋ ਹੀ 50-60 ਰੁਪਏ ਕੁਆਂਟਲ ਦੇ ਜਿਹੜੇ ਬਚਦੇ ਆ ਜਿਹੜੇ 50-60 ਕੁੰਡਲ ਦੇ ਜਿਹੜੇ ਆ ਉਹ ਸਾਡੇ ਸਰਕਾਰ ਵਾਲੇ ਫਸੇ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਈ ਜਾਵੇ ਨਹੀਂ ਤੇ ਸਾਡੀ ਅਖੀਰਲੀ ਬਾਜੀ ਆ ਵੀ ਜੇ ਹਾਰ ਕੇ ਅਸੀਂ ਫੇਰ ਕੇ ਰੋੜ ਤੇ ਪਾਵਾਂਗੇ ਜੇ ਸਾਡੀ ਸੁਣਵਾਈ ਰੋੜ ਤੇ ਬੈਠ ਕੇ ਹੋਣੀ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਨ अरोड़ा ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਆ ਕੋਈ ਪੈਸਾ ਨਹੀਂ ਪਾਇਆ ਹੁਣ ਅਸੀਂ ਸਾਡਾ ਆਖਰੀ ਤਿਹਾਰੇ ਹੋਈ ਆ ਵੀ ਅਸੀਂ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬਬਰੀ ਵਾਲਾ ਚੌਕ ਆ ਇੱਥੇ ਫੇਰ ਧਰਨਾ ਲਾ ਕੇ ਬਿਠਾਂਗੇ ਅਣ ਮਿੱਥੇ ਸਮੇਂ ਤੱਕ ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ ਟੋਟਲ ਕਿੰਨੀ ਮਾੜੀ ਟੋਟਲ 120 ਕਰੋੜ ਰੁਪਇਆ ਜਿਹੜਾ ਮਿਲਾਂ ਦਾ ਬਕਾਇਆ ਪ੍ਰਾਈਵੇਟ ਸਰਕਾਰੀ ਪ੍ਰਾਈਵੇਟ ਤੇ ਸਰਕਾਰੀ ਲਗਭਗ 120 ਕਰੋੜ ਰੁਪਇਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵੇਖੋ ਜਿਹੜੀ ਗੰਨੇ ਦੀ ਸਬਸਿਡੀ ਮਿਲਦੀ ਕਿਸਾਨਾਂ ਨੂੰ 68 ਰੁਪਏ 50 ਪੈਸੇ ਉਦੇ ਸਬੰਧ ਵਿੱਚ ਜਿਹੜੇ ਬਾਕੀ ਸਰਕਾਰੀ ਮੇਲਾ ਦੇ ਵਿੱਚ ਜਿਹੜੇ ਫੁੱਲ ਬਕਾਏ ਗੰਨੇ ਦੇ ਰਹਿੰਦੇ ਆ ਉਹਦੇ ਸਬੰਧ ਵਿੱਚ ਅਸੀਂ ਅੱਜ ਤੋਂ ਕੋਈ 15-20 ਦਿਨ ਹੋ ਗਿਆ ਅਸੀਂ ਸ਼ੈਰੀ ਕਲਸੀ ਜੀ ਨੂੰ ਜਿਹੜੇ ਸਾਡੇ ਇਲਾਕੇ ਦੇ ਐਮਐਲਏ ਵੀ ਆ ਤੇ ਵਾਈਸ ਪ੍ਰਧਾਨਵੀ ਆ ਉਹਨਾਂ ਨੂੰ ਮੰਗ ਪੱਤਰ ਵੀ ਦੇ ਚੁੱਕੇ ਹਾਂ ਹੋਰ ਵੀ ਵੱਖ-ਵੱਖ ਸੰਯੁਕਤ ਮੋਰਚੇ ਦੀਆਂ ਜਿੱਥੇ ਮੀਟਿੰਗਾਂ ਹੋਈਆਂ ਉੱਥੇ ਵੀ ਸਾਰੇ ਮੀਟਿੰਗਾਂ 'ਚ ਗੱਲ ਕਰ ਲਏ ਵੀ ਜਿਹੜੀ ਸਾਡੀ ਕੰਨੇ ਦੀ ਸਬਸਿਡੀ ਆ ਉਹ ਤੁਰੰਤ ਖਾਤਿਆਂ 'ਚ ਪਾਈ ਜਾਵੇ ਕਿਉਂਕਿ ਮਗਰੋਂ ਜਮੀਨਾ ਠੇਕੇ ਤੇ ਲੈ ਕੇ ਵਾਈਆਂ ਸਾਨੂੰ ਇਹੋ ਹੀ 50-60 ਰੁਪਏ ਕਵਾਂਟਲ ਦੇ ਜਿਹੜੇ ਬਚਦੇ ਆ ਜਿਹੜੇ 50-60 ਕਵਾਂਟਲ ਦੇ ਜਿਹੜੇ ਆ ਉਹ ਸਾਡੇ ਸਰਕਾਰ ਵਾਲੇ ਫਸੇ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਸਾਡੀ ਜਿਹੜੀ ਆਵਾਜ਼ ਆ ਉਹ ਸਰਕਾਰ ਤੱਕ ਪਹੁੰਚਾਈ ਜਾਵੇ ਨਹੀਂ ਤੇ ਸਾਡੀ ਅਖੀਰਲੀ ਬਾਜੀ ਆ ਵੀ ਜੇ ਹਾਰ ਕੇ ਅਸੀਂ ਫੇਰ ਕੇ ਰੋਡ ਤੇ ਪਵਾਂਗੇ ਜੇ ਸਾਡੀ ਸੁਣਵਾਈ ਰੋਡ ਤੇ ਬੈਠ ਕੇ ਹੋਣੀ ਆ ਉਦੇ ਸਬੰਧ ਵਿੱਚ ਅੱਜ ਅਸੀਂ ਸਾਰੇ ਵੀਰ ਇੱਥੇ ਪਹੁੰਚੇ ਆ ਤੇ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਨ ਰੋੜਾ ਜੀ ਜਿਹੜੇ ਪ੍ਰਧਾਨ ਆ ਸਾਡੀ ਸੰਯੁਕਤ ਮੋਰਚੇ ਦੀ ਟੀਮ ਉਹਦੇ ਵਿੱਚ ਰਾਜੇਵਾਲ ਜੰਗਵੀਰ ਜੀ ਹੋਰ ਵੀ ਬੰਦੇ ਜਿਹੜੇ ਉੱਥੇ ਪਹੁੰਚੇ ਉਹਨਾਂ ਨੇ ਉੱਥੇ ਵੀ ਉਹਨਾਂ ਨੂੰ ਲਿਖਤੀ ਮੰਗ ਪੱਤਰ ਦੇ ਕੇ ਆਏ ਵੀ ਸਾਡੇ ਜਿਹੜੇ ਪੈਸੇ ਸਬਸਿਡੀ ਦੇ ਇਹ ਤੁਰੰਤ ਜਿਹੜੇ ਖਾਤਿਆਂ 'ਚ ਪਾਓ ਪਰ ਅਜੇ ਤੱਕ ਇਹ ਗੱਲ ਦਾ ਕੋਈ ਅਸਰ ਨਹੀਂ ਹੋਇਆ ਉਹਨਾਂ ਨੇ ਵੀ 10 ਦਿਨ ਦਾ ਟਾਈਮ ਲੈ ਕੇ ਤੇ 10 ਦਿਨਾਂ ਤੋਂ ਅੱਜ 20 ਦਿਨ ਹੋ ਗਏ ਕੋਈ ਪੈਸਾ ਨਹੀਂ ਪਾਇਆ ਹੁਣ ਅਸੀਂ ਸਾਡਾ ਆਖਰੀ ਧਿਆਰੇ ਹੋਈ ਆ ਵੀ ਅਸੀਂ ਅੱਜ ਡੀਸਾ ਨੂੰ ਮੰਗ ਪੱਤਰ ਦਵਾਂਗੇ ਤੇ 2 ਤਰੀਕ ਨੂੰ ਅਸੀਂ ਜਿਹੜਾ ਬਬਰੀ ਵਾਲਾ ਚੌਕ ਆ ਇੱਥੇ ਫੇਰ ਧਰਨਾ ਲਾ ਕੇ ਬਿਠਾਂਗੇ ਅਣ ਮਿੱਥੇ ਸਮੇਂ ਤੱਕ ਜਿੰਨਾ ਚਿਰ ਸਾਡੇ ਖਾਤਿਆਂ 'ਚ ਪੈਸੇ ਨਹੀਂ ਪੈਂਦੇ ਟੋਟਲ ਕਿੰਨੀ ਮਾੜੀ ਸਟ ਟੋਟਲ 120 ਕਰੋੜ ਰੁਪਇਆ ਜਿਹੜਾ ਮਿਲਾਂ ਦਾ ਬਕਾਇਆ ਪ੍ਰਾਈਵੇਟ ਸਿਕਾ ਜੀ ਪ੍ਰਾਈਵੇਟ ਤੇ ਸਰਕਾਰੀ ਲਗਭਗ 120 ਕਰੋੜ ਰੁਪਇਆ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਸਰਕਾਰ ਕੋਲ ਲੈਣ ਵਾਲਾ ਵਾ